ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿੰਨੇ ਵੀ ਭਰਾ ਇਸ ਵੀਡੀਓ ਨੂੰ ਫੇਸਬੁੱਕ ਪੇਜ ਜਾਂ YouTube channel ਦੇ ਰਾਹੀਂ ਦੇਖ ਰਹੇ ਆ, ਸਾਰਿਆਂ ਦਾ ਸਵਾਗਤ ਕਰਦੇ ਆ। ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਪੂਰੀਆਂ ਚੰਗੀਆਂ ਐਨ ਸ਼ੋ ਕੁਆਲਿਟੀ, ਬਿਲਕੁਲ ਸਪੌਟਲੈਸ ਨੁਕਰੀਆਂ ਬਛੇਰੀਆਂ ਦਿਖਾਉਣੀਆਂ ਨੇ। ਦੋਵੇਂ ਬਛੇਰੀਆਂ ਚੰਗੀਆਂ ਬਹੁਤ ਨੇ। ਆ ਜਿਹੜੀ ਬਛੇਰੀ ਦੋਸਤੋ ਤੁਸੀਂ ਪਹਿਲੀ ਵੇਖ ਰਹੇ ਹੋ, ਇਹ ਬਛੇਰੀ ਦੀ ਉਮਰ ਤਕਰੀਬਨ ਅੱਠ ਕੁ ਮਹੀਨੇ ਆ। ਬਾਲ ਭੌਰੀਆਂ ਦੀ ਬਛੇਰੀ ਬਿਲਕੁਲ ਸਾਫ਼ ਆ ਦੋਸਤੋ, ਤੇ ਇਹ ਬਛੇਰੀ ਹੈਗੀ ਆ ਹਾਥੀ ਘੋੜੇ ਦੀ ਪੋਤੀ ਆ ਤੇ ਰਾਜਦੂਤ ਘੋੜੇ ਦੀ ਬੱਚੀ ਆ। ਇਹਦੀ ਮਾਂ ਵੀ ਨੁਕਰੀ ਘੋੜੀ ਆ, ਬਹੁਤ ਜ਼ਿਆਦਾ ਚੰਗੀ ਸ਼ੋ ਕੁਆਲਿਟੀ ਬੱਚੀ ਆ। ਲੈਂਥ ਲੁੰਥ ਬੜੀ ਚੰਗੀ ਇਹਦੀ, ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ। ਆ ਤੁਸੀਂ ਦੇਖ ਸਕਦੇ ਹੋ, ਕੰਨ ਕੁੰਨ ਬੜਾ ਸ਼ੌਕੀਨ ਆ, ਕੁੰਡੀ ਵਾਲਾ ਕੰਨ ਆ, ਮੂੰਹ ਬੜਾ ਪਤਲਾ ਹੈਗਾ ਤੇ ਲੈਂਥ ਬੜੀ ਆ ਬਛੇਰੀ ਦੀ। ਸੋ ਜੇ ਕਿਸੇ ਭਰਾ ਨੇ ਇਹ ਬਛੇਰੀ ਖਰੀਦਣੀ ਹੈ, ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਸ ਬਛੇਰੀ ਨੂੰ ਲੈ ਕੇ ਤੁਸੀਂ ਰਿੰਗਾਂ ਦੇ ਵਿੱਚ ਲਾਉਣ ਵਾਸਤੇ ਵੀ ਤਿਆਰ ਕਰ ਸਕਦੇ ਹੋ, ਜਿਵੇਂ ਅੱਗੇ ਸ਼ੋਅ ਆਉਣੇ ਆ ਨਾ, ਤੇ ਬੱਚੀ ਪਰਫਾਰਮ ਬੜਾ ਵਧੀਆ ਕਰੂਗੀ। ਬਾਕੀ ਖਾਨਦਾਨ ਬੜਾ ਚੰਗਾ ਆ ਗਿਆ ਇਹਦਾ, ਕੱਦ ਕਾਠ ਵੀ ਸੋਹਣਾ ਕਰੂ ਬਛੇਰੀ। ਸੋ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ ਦੋਸਤੋ। ਅੱਗੇ ਆਪਾਂ ਤੁਹਾਨੂੰ ਦੂਜੀ ਬਛੇਰੀ ਦਿਖਾਉਣੇ ਆ। ਇਹ ਬਛੇਰੀ ਜਿਹੜੀ ਹੈਗੀ ਆ, ਇਹ ਵੱਡੀ ਆ, ਇਹਦੀ ਉਮਰ ਹੈਗੀ ਅੱਠ ਕੁ ਮਹੀਨੇ, ਤੇ ਦੂਜੀ ਬਛੇਰੀ ਹੈਗੀ ਆ ਲਗਭਗ ਚਾਰ ਸਵਾ ਚਾਰ ਮਹੀਨਿਆਂ ਦੀ। ਆਹ ਬਛੇਰੀ ਆ ਮਿੱਤਰੋ ਜਿਹੜੀ ਚਾਰ ਸਵਾ ਚਾਰ ਮਹੀਨੇ ਜਿਹਦੀ ਉਮਰ ਆ। ਇਹ ਵੀ ਬਛੇਰੀ ਚੰਗੀ ਬਹੁਤ ਆ, ਬਰੀਕੀਆਂ ਬਰੂਕੀਆਂ ਇਹਦੇ 'ਚ ਵੀ ਬੜੀਆਂ ਨੇ। ਤੇ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਤਾਂ ਦੋਨਾਂ ਬਛੇਰੀਆਂ ਦਾ ਆਪਸ ਵਿੱਚ ਉਮਰ ਦਾ ਹੀ ਫਰਕ ਆ, ਤੇ ਪਰ ਦੇਖਣ ਨੂੰ ਇੱਕੋ ਜਿਹੀਆਂ ਹੀ ਲੱਗਦੀਆਂ ਨੇ ਬਣਤਰਾਂ ਦੇ ਵਿੱਚ। ਮੂੰਹ ਮਹਾਂਦਰੇ ਦੀ ਇਹ ਵੀ ਬੜੀ ਸੋਹਣੀ ਆ, ਕੰਨਾਂ ਕੁੰਨਾਂ ਦੀ ਇਹ ਵੀ ਸ਼ੌਕੀਨ ਆ। ਇਹਦਾ ਕੰਨ ਛੋਟਾ ਬਹੁਤ ਆ। ਇਹ ਬਛੇਰੀ ਵੀਰ ਘੋੜੇ ਦੀ ਪੋਤੀ ਆ ਦੋਸਤੋ, ਜਿਹੜਾ ਡਾਕਟਰ ਸਟੱਡ ਫਾਰਮ ਤੇ ਬਾਈ ਸ਼ਿੰਦਰ ਕੋਲੇ ਆ, ਉਸ ਘੋੜੇ ਦੀ ਪੋਤੀ ਆ। ਇਹਦੀ ਉਮਰ ਚਾਰ ਮਹੀਨੇ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਬਛੇਰੀਆਂ ਖਰੀਦਣਾ ਚਾਹੁੰਦਾ ਤਾਂ ਬਾਈ ਗੁਰਿੰਦਰ ਦੇ ਨਾਲ ਗੱਲ ਕਰ ਲਿਓ, ਜਿਹੜਾ ਇਹਨਾਂ ਦੋਨੇ ਬਛੇਰੀਆਂ ਦਾ ਓਨਰ ਆ। ਪਿੰਡ ਆ ਬਾਈ ਦਾ ਤਲਵੰਡੀ ਸੋਭਾ ਸਿੰਘ, ਤੇ ਨੰਬਰ ਨੋਟ ਕਰ ਲਓ ਪਚੱਤਰ ਦੋ ਸੌ ਅੱਸੀ ਸੰਤਾਲੀ ਪੰਜ ਸੌ ਤੀਹ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਤੋਂ ਇੱਕ ਤਾਂ ਫੋਟੋਆਂ ਫੋਟੋਆਂ ਮੰਗਾ ਲਿਓ ਜੇ ਕਿਸੇ ਨੂੰ ਇੱਛਾ ਹੋਈ ਤਾਂ। ਤੇ ਦੂਜੀ ਗੱਲ ਇਹ ਹੈ, ਇਹ ਬਛੇਰੀ ਵੀ ਆ ਜਿਹੜੀ ਛੋਟੀ, ਇਹ ਵੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਤੇ ਜਿਹੜਾ ਇਹ ਪਿੰਡ ਆ ਤਲਵੰਡੀ ਸੋਭਾ ਸਿੰਘ, ਇਹ ਹਰੀਕੇ ਪੱਤਨ ਤੋਂ ਤਕਰੀਬਨ ਤੇਈ ਚੌਵੀ ਕਿਲੋਮੀਟਰ ਦੂਰ ਆ, ਤੇ ਜਿੱਥੇ ਸ਼ਾਨ ਘੋੜਾ ਹੁੰਦਾ ਸੀ ਸਭਰਾਵਾਂ ਪਿੰਡ, ਉਸ ਪਿੰਡ ਤੋਂ ਜਿਹੜਾ ਇਹ ਪਿੰਡ ਹੈਗਾ ਤਲਵੰਡੀ ਸੋਭਾ ਸਿੰਘ, ਤਕਰੀਬਨ ਛੇ ਸੱਤ ਕਿਲੋਮੀਟਰ ਦੂਰ ਆ। ਸੋ ਫੋਨ ਲਾ ਲਿਓ, ਬਛੇਰੀਆਂ ਚੰਗੀਆਂ ਬਹੁਤ ਨੇ, ਗੁਲਾਬੀਪਣ ਵੀ ਬੜਾ, ਐ ਕਹਿ ਸਕਦੇ ਆ ਵੀ ਕਿਸੇ ਪਾਸਿਓਂ ਬਛੇਰੀਆਂ ਦੇ ਵਿੱਚ ਘਾਟ ਕੋਈ ਨਹੀਂ। ਬਾਕੀ ਭਾਅ 'ਚ ਬਣ ਜਾਣਗੀਆਂ, ਰੇਟ ਦੀ ਗੱਲਬਾਤ ਤੁਹਾਡੇ ਨਾਲ ਫੋਨ ਤੇ ਹੋਊਗੀ।